ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਫਿਟਿੰਗ ਦੀ ਨਿਸ਼ਾਨੀ ਹੈ, ਸਿਲਾਈ ਹੈ ਜਿਹੜੀ ਲਗਾਉਣੀ ਦੱਸਾਂਗੇ। ਇਹਦੇ ਲਈ ਦੇਖੋ, ਆਪਾਂ ਨਾਰਮਲੀ ਜਿਹੜੀ ਨਿਸ਼ਾਨੀਆਂ ਲਗਾ ਲੈਣੀ ਹੈ। ਇੱਥੇ ਆਪਣੀ ਫਿਟਿੰਗ ਦੀ, ਇੱਥੇ ਆਪਾਂ ਨੇ ਕਮਰ ਦੀ, ਨੀਚੇ ਆਪਾਂ ਨੇ ਹਿੱਪ ਦੀ ਨਿਸ਼ਾਨੀ ਜਿਹੜੀ ਲਗਾ ਲਈ। ਹੁਣ ਆਪਾਂ ਕੀ ਗਲਤੀ ਕਰਦੇ ਸਿਲਾਈ ਲਗਾਉਣ ਵੇਲੇ, ਜਿਹੜੇ ਬਿਗਨਰ ਨੇ ਇੱਥੋਂ ਸਿੱਧੇ ਹੀ ਸ਼ੁਰੂ ਕਰ ਦਿੰਦੇ ਨੇ ਬੈਕ ਪੱਲਾ, ਮਤਲਬ ਇੱਦਾਂ ਹੀ ਜੁਆਇੰਟ ਕਰਕੇ। ਆਪਾਂ ਨੇ ਇੱਦਾਂ ਨਹੀਂ ਸ਼ੁਰੂ ਕਰਨਾ, ਇੱਥੋਂ ਨਾ ਥੋੜ੍ਹਾ ਜਿਹਾ ਗੈਪ ਆ ਜਿਹੜਾ ਛੱਡਣਾ ਗਾ। ਦੇਖੋ, ਆਪਾਂ ਨੇ ਇੱਥੇ ਹਿੱਪ ਦੇ ਕੱਟ ਲਗਾਏ ਹੋਏ ਹੈਗੇ ਪਹਿਲਾਂ, ਜਦੋਂ ਆਪਾਂ ਕੁੜਤੀ ਕੱਟਦੇ ਹੁੰਦੇ ਆ, ਉੱਥੋਂ ਆਪਾਂ ਨੇ ਸ਼ੁਰੂ ਕਰ ਲੈਣਾ ਕੱਟਣਾ। ਦੇਖੋ, ਇਸ ਤਰੀਕੇ ਨਾਲ ਨਾ ਨਿਸ਼ਾਨ ਆ ਜਿਹੜੇ ਮਿਲਾ ਲੈਣੇ ਆ ਆਪਸ ਦੇ ਵਿੱਚ ਮਿਲਾ ਕੇ, ਜਿਹੜਾ ਉੱਪਰੋਂ ਗੈਪ ਰਹੂਗਾ ਨਾ, ਉਨਾ ਕੁ ਆਪਾਂ ਨੇ ਗੈਪ ਛੱਡਣਾ ਗਾ, ਫੇਰ ਆਪਾਂ ਨੇ ਜਿਹੜੀ ਇਹ ਸਿਲਾਈ ਆ ਲਗਾਉਣੀ ਹੈਗੀ। ਦੇਖੋ, ਇਸ ਤਰੀਕੇ ਨਾਲ ਫਿਰ ਨਾ ਇਹਨਾਂ ਗਲਾ ਪਿੱਛੇ ਨਹੀਂ ਆਉਂਦਾ ਹੈਗਾ, ਜਦੋਂ ਇਹ ਆਪਾਂ ਸਿਲਾਈ ਬਿਲਕੁਲ ਸਹੀ ਲਾਉਂਦੇ ਹੈਗੇ। ਦੇਖੋ, ਥੋੜ੍ਹਾ ਜਿਹਾ ਗੈਪ ਇੱਧਰੋਂ ਰਹੂਗਾ, ਜਿਹੜੀ ਆਪਣੀ ਸਾਈਡ ਵਾਲੀ ਪਲੋਈ ਪਾਈ ਆ ਉਹਦੇ ਕਰਕੇ ਆਹ ਕੱਪੜਾ ਜਿਹੜਾ ਇਕੱਠਾ ਹੋ ਜਾਂਦਾ ਹੈਗਾ। ਫਿਰ ਜਿਹੜਾ ਉੱਪਰੋਂ ਗੈਪ ਰਹਿ ਰਿਹਾ ਮੋਢੇ ਲਵੋਂ, ਇਹ ਆਪਾਂ ਜਦੋਂ ਆਹ ਵਾਲੀ ਪਲੋਈ ਪਾਈ ਹੈ ਇਹਦੇ 'ਚ ਕੱਪੜਾ ਇਕੱਠਾ ਹੋ ਜਾਂਦਾ ਇੰਨਾ ਕੁ। ਇਸ ਤਰੀਕੇ ਨਾਲ ਜਦੋਂ ਆਪਾਂ ਪਲੋਈ ਪਾਉਣੇ ਹੈਗੇ, ਇਸ ਲਈ ਇਸ ਗੱਲ ਦਾ ਧਿਆਨ ਰੱਖਣਾ, ਇੱਥੋਂ ਇੰਨਾ ਗੈਪ ਰੱਖਣਾ, ਜਦੋਂ ਆਪਾਂ ਬਾਂਹ ਦੇਣਾਂਗੇ ਉਦੋਂ ਇਹਦੀ ਕਟਿੰਗ ਕਰ ਦਾਂਗੇ।